ਜੈ ਮਾਤਾ ਦੀ, ਮਾਤਾ ਵੈਸ਼ਨੋ ਦੇਵੀ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ। ਤੇ ਲੁਧਿਆਣਾ ਤੋਂ ਤਿੰਨ ਦਿਨ ਦੀ ਮਾਤਾ ਵੈਸ਼ਨੋ ਦੇਵੀ ਚਾਲੀ ਸਾਲ ਦੀ ਰੇਲ ਯਾਤਰਾ ਜੋ ਕਿ ਖੁਸ਼ੀਆਂ ਤੇ ਚਾਵਾਂ ਦੇ ਨਾਲ ਸ਼ੁਰੂ ਹੋਈ ਹੈ, ਤੇ ਇਸ ਯਾਤਰਾ ਦੀ ਕਵਰੇਜ ਵਾਸਤੇ ਸਾਡੇ ਚੈਨਲ ਚੌਵੀ ਨਿਊਜ਼ ਪੰਜਾਬ ਦੀ ਟੀਮ, ਸਾਡੇ ਚੈਨਲ ਦੇ ਚੀਫ ਐਡੀਟਰ ਪਵਨ ਸੈਣੀ ਤੇ ਉਹਨਾਂ ਦੇ ਸਹਿਯੋਗੀ ਰਾਜੇਸ਼ ਕੁਮਾਰ ਲੱਕੀ ਦੇ ਵੱਲੋਂ ਇਸ ਯਾਤਰਾ ਦੇ ਨਾਲ ਸੰਬੰਧਿਤ ਕੁਝ ਯਾਦਗਾਰ ਪਲਾਂ ਨੂੰ ਸਾਂਝਾ ਕਰਦੇ ਹੋਏ।
ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ, ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ, ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜ ਕੁੰਡਾ ਖੜਕਾਵੇ, ਕੁੰਡਾ ਖੜਕਾਵੇ। ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ, ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ, ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜ ਕੁੰਡਾ ਖੜਕਾਵੇ, ਕੁੰਡਾ ਖੜਕਾਵੇ।
ਜਦੋਂ ਇਸ ਯਾਤਰਾ ਦੇ ਵਿੱਚ ਸ਼ਾਮਲ ਮਾਤਾ ਵੈਸ਼ਨੋ ਦੇਵੀ ਦੇ ਭਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਗਏ ਤਾਂ ਉਹਨਾਂ ਵੱਲੋਂ ਪਿਛਲੇ ਚਾਲੀ ਸਾਲ ਤੋਂ ਨਿਰਵਿਘਨ ਇਸ ਯਾਤਰਾ ਨੂੰ ਚਲਾਉਣ ਵਾਲੇ ਭਾਟੀਆ ਪਰਿਵਾਰ ਦਾ ਧੰਨਵਾਦ ਕੀਤਾ ਗਿਆ ਤੇ ਕਿਹਾ ਗਿਆ ਕਿ ਉਹ ਹਮੇਸ਼ਾ ਭਾਟੀਆ ਪਰਿਵਾਰ ਦੇ ਧੰਨਵਾਦੀ ਰਹਿਣਗੇ ਤੇ ਜਿਨ੍ਹਾਂ ਦੇ ਯਤਨਾਂ ਸਦਕਾ ਉਹ ਲੋਕ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਏ। ਤੇ ਉਹਨਾਂ ਕਿਹਾ ਕਿ ਬੇਸ਼ੱਕ ਕਟਰਾ ਦੇ ਵਿੱਚ ਰੋਪਵੇ ਨੂੰ ਚਾਲੂ ਕਰਾਉਣ ਦੇ ਮੁੱਦੇ ਦੇ ਵਿਰੋਧ ਦੇ ਵਿੱਚ ਹੜਤਾਲ ਤੇ ਬੈਠੇ ਘੋੜਾ ਤੇ ਪਾਲਕੀ ਵਾਲਿਆਂ ਦੇ ਵੱਲੋਂ ਉੱਥੇ ਖਾਣ ਪੀਣ ਤੋਂ ਇਲਾਵਾ ਹੋਰ ਸਾਰੇ ਕਾਰੋਬਾਰ ਬੰਦ ਕੀਤੇ ਹੋਏ ਨੇ, ਪਰ ਫਿਰ ਵੀ ਇਸ ਯਾਤਰਾ ਦੇ ਆਯੋਜਨ ਕਰਨ ਵਾਲੇ ਭਾਟੀਆ ਪਰਿਵਾਰ ਵੱਲੋਂ ਕਿਸੇ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਗਈ। ਉਹਨਾਂ ਵੱਲੋਂ ਖੁੱਲ੍ਹੇ ਦਿਲ ਦੇ ਨਾਲ ਯਾਤਰਾ ਦੇ ਵਿੱਚ ਸ਼ਾਮਿਲ ਸ਼ਰਧਾਲੂਆਂ ਤੋਂ ਇਲਾਵਾ ਦੇਸ਼ ਵਿਦੇਸ਼ ਤੋਂ ਆਏ ਹੋਰ ਹਜ਼ਾਰਾਂ ਸ਼ਰਧਾਲੂਆਂ ਵਾਸਤੇ ਲੰਗਰ ਵਗੈਰਾ ਦਾ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ। ਯਾਤਰਾ ਦੇ ਵਿੱਚ ਸ਼ਾਮਲ ਭਜਨ ਮੰਡਲੀ ਤੋਂ ਇਲਾਵਾ ਸ਼ਰਧਾਲੂਆਂ ਦੇ ਵੱਲੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਮਾਤਾ ਰਾਣੀ ਦਾ ਗੁਣਗਾਨ ਕੀਤਾ ਗਿਆ।
ਅੱਜ ਜਿਹੜੀ ਲੁਧਿਆਣੇ ਤੋਂ ਯਾਤਰਾ ਆਈ ਸੀ, ਚੌਵੀ ਤਰੀਕ ਆਈ ਸੀ ਔਰ ਛੱਬੀ ਤਰੀਕ ਰਵਾਨਾ ਹੋਣੀ ਸੀ ਔਰ ਸਾਢੇ ਤਿੰਨ ਵਜੇ ਦੇ ਕਰੀਬ ਯਾਤਰਾ ਜਿਹੜੀ ਆਈ ਹੈ ਲੁਧਿਆਣੇ ਤੋਂ, ਉਹ ਵਾਪਸ ਜਾਏਗੀ ਲੁਧਿਆਣੇ। ਮੈਂ ਬਹੁਤ ਹੀ ਮਹਾਮਾਈ ਦਾ ਆਭਾਰੀ ਹਾਂ। ਮਹਾਮਾਈ ਦੀ ਸ਼ਕਤੀ ਅੱਜ ਦੇਖਣ ਤੇ ਅੱਜ ਸਾਨੂੰ ਸਾਰਿਆਂ ਨੂੰ ਮਿਲ ਰਹੀ ਹੈ, ਕਿਉਂਕਿ ਬਾਜ਼ਾਰ, ਰੇਹੜੀ, ਢਾਬੇ, ਰੈਸਟੋਰੈਂਟ ਸਭ ਬੰਦ ਹੈ, ਲੇਕਿਨ ਮਾਂ ਦਾ ਦਰਬਾਰ ਜਿਹੜਾ ਅੱਜ ਮਹਾਮਾਈ ਨੇ ਇੰਨੀ ਕੁ ਸ਼ਕਤੀ ਸਾਨੂੰ ਦਿੱਤੀ ਹੈ ਵੀ ਕੋਈ ਵੀ ਜਿਹੜਾ ਯਾਤਰੀ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਬੰਬੇ ਤੋਂ, ਕੋਈ ਦਿੱਲੀ ਤੋਂ, ਜਿੰਨੇ ਵੀ ਯਾਤਰੀ ਇੱਥੇ ਆਏ ਹੈ, ਕੋਈ ਵੀ ਯਾਤਰੀ ਸਾਡੇ ਹਿਸਾਬ ਨਾਲ ਭੁੱਖਾ ਨਹੀਂ ਜਾਊਗਾ, ਕਿਉਂਕਿ ਅੱਜ ਜਿਹੜੀ ਦੁਰਗਾ ਭਵਨ ਦੇ ਵਿੱਚ ਲੰਗਰ ਚੱਲ ਰਿਹਾ, ਇਹਦੇ ਦਰਮਿਆਨ ਅਸੀਂ ਦੇਖਣ ਨੂੰ ਜੋ ਮਿਲਿਆ, ਸੈਂਕੜੇ ਯਾਤਰੀ ਨਹੀਂ, ਹਜ਼ਾਰਾਂ ਯਾਤਰੀ ਹੈ ਜਿਹੜੇ ਕਿ ਲੰਗਰ ਦੀ ਸੇਵਾ ਖਾ ਚੁੱਕੇ ਆ। ਉਹਦੇ ਬਾਵਜੂਦ ਵੀ ਪਤੀਲੇ ਹਾਲੇ ਤੱਕ ਵੀ ਭਰੇ ਆ। ਕੋਈ ਵੀ ਮਹਾਮਾਈ ਦੀ ਮਤਲਬ ਇੰਨਾ ਕੁ ਆਸ਼ੀਰਵਾਦ ਹੈ ਸਾਡੇ ਤੇ ਸਾਰਿਆਂ ਦੇ, ਜਿੰਨੇ ਵੀ ਭਗਤ ਆਏ ਆ। ਮੈਂ ਖੁਦ ਦੇਖ ਕੇ ਹੈਰਾਨ ਹੋ ਰਿਹਾ ਕਿ ਇਹ ਕਿੱਦਾਂ ਹੋ ਰਿਹਾ, ਕਿੱਦਾਂ ਕ੍ਰਿਸ਼ਮਾ ਮਹਾਮਾਈ ਕਰ ਰਹੀ ਹੈ ਵੀ ਕਿਸੇ ਗੱਲ ਦੀ ਥੋੜ ਨਹੀਂ ਆ ਰਹੀ। ਨਾ ਸਾਨੂੰ ਬਾਜ਼ਾਰ ਦੇ ਵਿੱਚ ਕਿਸੇ ਚੀਜ਼ ਦੀ ਲੈਣ ਦੀ ਲੋੜ ਪਈ ਹੈ, ਨਾ ਹੀ ਸ਼ਾਇਦ ਲੋੜ ਪਏਗੀ। ਹੱਲੇ ਵੀ ਚੋਲਾਂ ਦੀਆਂ ਬੋਰੀਆਂ, ਖੰਡ ਦੀਆਂ ਬੋਰੀਆਂ, ਦਾਲਾਂ ਸ਼ਾਲਾਂ, ਜੋ ਵੀ ਸਮਾਨ ਚਾਹੀਦਾ, ਪੀਪੇ ਘਿਓ ਦੇ ਸਾਰੇ ਭਰੇ ਹੋਏ ਆ ਔਰ ਲੰਗਰ ਜਿਹੜਾ ਬੇਇੰਤਹਾ ਦੁਰਗਾ ਭਵਨ ਦੇ ਵਿੱਚ ਚੱਲ ਰਿਹਾ। ਇਹ ਮੈਂ ਕਹਿੰਦਾ ਮਹਾਮਾਈ ਦੇ ਦਰਬਾਰ ਤੇ ਜਿਹੜਾ ਵੀ ਆਇਆ, ਮਹਾਮਾਈ ਦੇ ਦਰਸ਼ਨ ਜਿਹਨੇ ਨਹੀਂ ਕੀਤੇ, ਉਹ ਮਹਾਮਾਈ ਦੇ ਦਰਸ਼ਨ ਇੱਥੇ ਹੀ ਕਰ ਸਕਦਾ, ਕਿਉਂਕਿ ਇੱਥੇ ਹੀ ਮਹਾਮਾਈ ਵਿਰਾਜਮਾਨ ਹੈ। ਇਹ ਸਾਨੂੰ ਭੁਲੇਖਾ ਹੈ ਕਿ ਮਹਾਮਾਈ ਉੱਥੇ ਹੀ ਹੈ। ਮਹਾਮਾਈ ਹਰ ਜਗ੍ਹਾ ਜਿੱਥੇ ਯਾਦ ਕੀਤਾ ਜਾਵੇ ਮਹਾਮਾਈ ਨੂੰ, ਉੱਥੇ ਹੀ ਮਹਾਮਾਈ ਵਿਰਾਜਮਾਨ ਹੁੰਦੀ ਹੈ। ਜੈ ਮਾਤਾ ਦੀ।
ਜੈ ਮਾਤਾ। ਬਹੁਤ ਜੀ ਯਾਤਰੀ ਬਹੁਤ ਖੁਸ਼ ਹੈਗੇ ਆ ਜੀ। ਯਾਤਰਾ ਯਾਤਰੀਆਂ ਦੇ ਵਿੱਚ ਨਾ ਇੱਕ ਸਾਡਾ ਪਰਿਵਾਰ ਵਾਂਗੂ ਰਿਲੇਸ਼ਨ ਹੈ ਜੀ ਸਾਰਿਆਂ ਦੇ ਨਾਲ, ਔਰ ਯਾਤਰਾ ਹਰ ਸਾਲ ਸੰਗ ਵੱਧਦਾ ਹੀ ਹੈ ਔਰ ਮਹਾਮਾਈ ਭੰਡਾਰੇ ਭਰੇ ਰੱਖਦੀ ਹੈ। ਅੱਜ ਤੁਸੀਂ ਆਪ ਦੇਖੋ, ਮੇਰੇ ਖਿਆਲ ਹੈ ਘੱਟੋ ਘੱਟ ਦੋ ਤਿੰਨ ਹਜ਼ਾਰ ਬੰਦਾ ਤਾਂ ਬਾਹਰੋਂ ਹੀ ਪ੍ਰਸ਼ਾਦਾ ਛਕ ਚੁੱਕਾ ਵਾ ਔਰ ਭੰਡਾਰੇ ਪੂਰੇ ਭਰੇ ਹੋਏ ਆ। ਮਹਾਮਾਈ ਏਦਾਂ ਹੀ ਕਿਰਪਾ ਬਣਾਏ ਰੱਖੇ, ਜਿਹੜਾ ਵੀ ਪ੍ਰਸ਼ਾਦਾ ਛਕ ਰਿਹਾ ਹੈ ਮਹਾਮਾਈ ਉੱਤੇ ਕਿਰਪਾ ਰੱਖੇ, ਸਭ ਦੇ ਦੁੱਖ ਦੁੱਖ ਦੂਰ ਕਰੇ। ਉਹ ਸੱਚੇ ਦਰਬਾਰ ਕੀ ਜੈ। ਇਹੀ ਮੈਸੇਜ ਦੇਣਾ ਚਾਹੁੰਦੇ ਆ ਜੀ ਕਿ ਮਹਾਮਾਈ ਦੇ ਵੱਧ ਤੋਂ ਵੱਧ ਮਹਾਮਾਈ ਦੇ ਸੰਗ ਤੇ ਜਾਓ ਔਰ ਮਹਾਮਾਈ ਦੇ ਗੁਣਗਾਨ ਕਰੋ। ਮਹਾਮਾਈ ਆਪਣੀ ਕਿਰਪਾ ਸਭ ਤੇ ਬਣਾਏ ਰੱਖੇ, ਸਦਾ ਹੀ ਆਸ਼ੀਰਵਾਦ ਰੱਖੇ ਸਿਰ ਤੇ। ਜੈਕਾਰਾ ਸ਼ੇਰਾਂ ਵਾਲੀ ਦਾ।
ਮੈਂ ਕਹਿੰਦਾ ਆਨੰਦਮਈ ਹੋ ਗਏ ਆ, ਯਾਨੀ ਇੰਨੀ ਮਾਤਾ ਰਾਣੀ ਦੀ ਕਿਰਪਾ ਆ, ਯਾਨੀ ਅਸੀਂ ਸੋਚ ਵੀ ਨਹੀਂ ਸਕਦੇ ਵੀ ਇਸ- ਇੰਨੀ ਸੰਗਤ ਨੂੰ ਅਸੀਂ ਸਾਂਭ ਸਕਦੇ। ਇਹ ਅਸੀਂ ਨਹੀਂ ਸਾਂਭਿਆ, ਇਹ ਮਾਤਾ ਰਾਣੀ ਦਾ ਤਰਪਾਪ ਆ ਜੇ ਉਹਨੇ ਹੀ ਸਾਂਭਿਆ ਵਾ। ਲੋਕੀ ਕਿੱਥੋਂ ਯੂਪੀ, ਬਿਹਾਰ, ਦਿੱਲੀ, ਤਮਿਲਨਾਡੂ ਤੋਂ ਲੰਗਰ ਆ ਕੇ ਛਕ ਰਹੇ ਨੇ, ਪਰ ਹੱਲੇ ਵੀ ਲੰਗਰ ਦੀ ਕੋਈ ਕਮੀ ਨਹੀਂ। ਮਾਤਾ ਰਾਣੀ ਦਾ ਇੰਨਾ ਆਸ਼ੀਰਵਾਦ ਆ। ਬਾਜ਼ਾਰ ਸਾਰਾ ਬੰਦ ਆ, ਪਾਣੀ ਦੀ ਬੋਤਲ ਤੱਕ ਨਹੀਂ ਮਿਲਦੀ ਪਈ ਆ, ਪਰ ਇੱਥੇ ਦੇਖੋ ਲਾਈਨਾਂ ਲੱਗੀਆਂ ਸੰਗਤਾਂ ਦੀ, ਰੌਣਕ ਮੇਲਾ ਲੱਗਿਆ ਹੋਇਆ। ਮਾਤਾ ਰਾਣੀ ਦੀ ਪੂਰੀ ਕਿਰਪਾ ਵਾ, ਕਿਸੇ ਚੀਜ਼ ਦੀ ਕਿਸੇ ਨੂੰ ਕੋਈ ਕਮੀ ਨਹੀਂ, ਨਾ ਅਸੀਂ ਕਿਸੇ ਨੂੰ ਵਾਪਸ ਮੋੜਿਆ, ਸਭ ਆਪਣਾ ਲੰਗਰ ਛਕ ਕੇ ਜਾ ਰਹੇ ਨੇ। ਬੋਲ ਜੈਕਾਰਾ ਹੈ ਸ਼ੇਰਾਂ ਵਾਲੀ ਕਾ, ਦਰਬਾਰ ਕੀ ਜੈ।
ਇਸ ਜੱਥੇ ਦੇ ਨਾਲ ਸਾਡੇ ਚੈਨਲ ਚੌਵੀ ਨਿਊਜ਼ ਪੰਜਾਬ ਦੀ ਟੀਮ ਦੇ ਵੱਲੋਂ ਕੁਝ ਯਾਦਗਾਰ ਪਲਾਂ ਨੂੰ ਲੈ ਕੇ ਜਦ ਗੱਲਬਾਤ ਕੀਤੀ ਗਈ ਤਾਂ ਯਾਦਗਾਰ ਪਲ ਸਾਂਝੇ ਕਰਦਿਆਂ ਇਸ ਯਾਤਰਾ ਦੇ ਵਿੱਚ ਸ਼ਾਮਲ ਮਾਤਾ ਵੈਸ਼ਨੋ ਦੇਵੀ ਦੇ ਭਗਤਾਂ ਨੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪਿਛਲੇ ਚਾਲੀ ਸਾਲਾਂ ਤੋਂ ਨਿਰਵਿਘਨ ਇਸ ਯਾਤਰਾ ਨੂੰ ਚਲਾਉਣ ਦੇ ਲਈ ਭਾਟੀਆ ਪਰਿਵਾਰ ਦਾ ਧੰਨਵਾਦ ਕੀਤਾ ਗਿਆ।
ਬਹੁਤ ਵਧੀਆ।
ਕਿੰਨੀ ਵਾਰੀ ਆਏ ਹੋ ਪਹਿਲਾਂ?
ਦੂਸਰੀ ਵਾਰੀ। ਹਾਂਜੀ। ਹਾਂਜੀ, ਬਹੁਤ ਵਧੀਆ।
ਕਿਸ ਤਰ੍ਹਾਂ ਦਾ ਪ੍ਰਬੰਧ ਹੈ ਲੰਗਰ ਦਾ?
ਹਾਂਜੀ, ਲੁਧਿਆਣੇ ਤੋਂ। ਹਾਂਜੀ।
ਬਹੁਤ ਸੋਹਣਾ, ਵਧੀਆ ਲੱਗਿਆ ਵਾ ਕਿ ਇਹਨਾਂ ਕਰਕੇ ਅਸੀਂ ਮਾਤਾ ਦੇ ਦਰਸ਼ਨ ਕਰ ਰਹੇ ਹਾਂ ਬਸ। ਮਿਹਰਬਾਨੀ।
ਬਿਲਕੁਲ ਫ੍ਰੀ ਹੈ ਜੀ?
ਫ੍ਰੀ ਹੈ, ਉਹੀ ਹੈ।
ਖਾਣਾ ਪੀਣਾ, ਰਹਿਣਾ?
ਸਭ ਕੁਝ ਫ੍ਰੀ ਹੈ।
ਤੁਸੀਂ ਕਿੰਨੀ ਵਾਰੀ ਆਏ ਹੋ?
ਪਹਿਲੀ ਵਾਰੀ ਆਏ ਹਾਂ ਅਸੀਂ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇੱਥੇ ਭਾਟੀਆ ਜੀ ਵੱਲੋਂ ਚਾਲੀਵੀਂ ਯਾਤਰਾ ਲਿਆਈ ਗਈ ਹੈ ਮਾਤਾ ਵੈਸ਼ਨੋ ਦੇਵੀ ਤੇ। ਆਪਾਂ ਚੌਵੀ ਤਰੀਕ ਆਏ ਸੀ ਤੇ ਅੱਜ ਛੱਬੀ ਤਰੀਕ ਹੋ ਗਈ ਹੈ ਤੇ ਮਾਂ ਮਾਈ ਦਾ ਭਰਪੂਰ ਲੰਗਰ ਚੱਲ ਰਿਹਾ। ਤਿੰਨ ਦਿਨ ਤੋਂ ਇੱਥੇ ਲੋਕਡਾਊਨ ਲੱਗਾ ਹੋਇਆ ਪੂਰਾ, ਬਾਹਰ ਉੱਥੇ ਸਾਰੇ ਲੋਕਾਂ ਨੇ ਬੰਦ ਕੀਤਾ ਹੋਇਆ, ਕੋਈ ਖਾਣ ਪੀਣ ਦਾ ਸਮਾਨ ਨਹੀਂ ਮਿਲ ਰਿਹਾ ਔਰ ਸਾਰੇ ਬਾਹਰੋਂ ਜਿਹੜੇ ਬਾਹਰ ਵੀ ਹੋਰ ਵੀ ਯਾਤਰੀ ਆਏ ਹੋਏ ਆ, ਉਹ ਵੀ ਇੱਥੋਂ ਲੰਗਰ ਖਾ ਕੇ ਜਾ ਰਹੇ ਆ। ਔਰ ਇਸ ਤੋਂ ਵੱਧ ਦੇਖੋ ਮਾਂ ਮਾਈ ਦੀ ਕੀ ਕਿਰਪਾ ਹੋਏਗੀ। ਦੇਖੋ ਹਜੇ ਵੀ ਲੰਗਰ ਚੱਲ ਰਿਹਾ, ਸਵੇਰ ਤੋਂ ਲੰਗਰ ਚੱਲ ਰਿਹਾ ਔਰ ਦੇਖੋ ਹੁਣ ਘੜੀ 'ਚ ਦੋ ਵੱਜ ਗਏ ਆ, ਹਜੇ ਵੀ ਲੰਗਰ ਚੱਲ ਰਿਹਾ। ਬਹੁਤ ਸਾਚੇ ਦਰਬਾਰ ਕੀ।
ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਤੋਂ ਸਾਡੇ ਚੀਫ ਐਡੀਟਰ ਪਵਨ ਸੈਣੀ ਤੇ ਰਾਜੇਸ਼ ਲੱਕੀ ਦੀ ਵਿਸ਼ੇਸ਼ ਰਿਪੋਰਟ।